ਇੱਕ ਬਹੁਤ ਹੀ ਦਿਲਚਸਪ ਲੋਕ ਕਹਾਣੀ ਆਮ ਤੇ ਖਾਸ। ਇੱਕ ਵਾਰੀ ਦੀ ਗੱਲ ਹੈ, ਇੱਕ ਬਾਦਸ਼ਾਹ ਆਪਣੇ ਘੋੜਿਆਂ ਦੇ ਕਾਫ਼ਲੇ ਵਿੱਚ ਘੋੜੇ 'ਤੇ ਬੈਠਾ ਇੱਕ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ ਤੇ ਇੱਕ ਕੱਚੀ ਫਿਰਨੀ 'ਤੇ ਕੁਝ ਗੁੱਜਰੀਆਂ, ਜਿਨ੍ਹਾਂ ਵਿੱਚੋਂ ਇੱਕ ਬਜ਼ੁਰਗ ਔਰਤ ਤੇ ਬਾਕੀ ਜਵਾਨ ਮੁਟਿਆਰਾਂ ਸੀ, ਸਿਰ 'ਤੇ ਦੁੱਧ ਦਹੀਂ ਦੇ ਮਟਕੇ ਚੁੱਕੀ ਜਾ ਰਹੀਆਂ ਸੀ। ਘੋੜਿਆਂ ਦੀ ਦਗੜ-ਦਗੜ, ਪੈਰਾਂ ਦੇ ਸ਼ੋਰ ਤੇ ਤੇਜ਼ ਹਵਾ ਨਾਲ ਉਹਨਾਂ ਸਾਰਿਆਂ ਦੇ ਸਿਰਾਂ ਤੋਂ ਦੁੱਧ ਦਹੀਂ ਨਾਲ ਭਰੇ ਕੱਚੀ ਮਿੱਟੀ ਦੇ ਮਟਕੇ ਥੱਲੇ ਜਾ ਪਏ। ਮਟਕਿਆਂ ਦੀਆਂ ਠੀਕਰੀਆਂ ਠੀਕਰੀਆਂ ਹੋ ਗਈਆਂ, ਦੁੱਧ ਦਹੀਂ ਮਿੱਟੀ ਵਿੱਚ ਰਲ ਗਏ। ਮੁਟਿਆਰਾਂ ਥਾਵੇਂ ਬੈਠ ਕੇ ਰੋਣ ਲੱਗ ਪਈਆਂ। ਰਾਜਾ ਘੋੜੇ ਤੋਂ ਉਤਰਿਆ, ਮੁਟਿਆਰਾਂ ਦੇ ਸਿਰ 'ਤੇ ਹੱਥ ਰੱਖਿਆ, ਖਿਮਾ ਮੰਗੀ ਤੇ ਉਹਨਾਂ ਨੂੰ ਚਾਂਦੀ ਦੀਆਂ ਮੋਹਰਾਂ ਵੀ ਦਿੱਤੀਆਂ। ਜਦੋਂ ਰਾਜੇ ਦਾ ਧਿਆਨ ਬਜ਼ੁਰਗ ਗੁੱਜਰੀ ਵੱਲ ਗਿਆ ਤਾਂ ਉਸਨੇ ਵੇਖਿਆ, ਇਹ ਇਕੱਲੀ ਹੱਸ ਕਿਉਂ ਰਹੀ ਹੈ? ਰਾਜੇ ਨੇ ਉਹਦੇ ਵੱਲ ਮੋਹਰਾਂ ਨਾਲ ਭਰੀ ਮੁੱਠੀ ਕੀਤੀ ਤਾਂ ਉਹ ਹੋਰ ਉੱਚੀ ਦੇਣੇ ਹੱਸ ਕੇ ਬੋਲੀ, "ਕੀ ਹੋਇਆ ਜੇ 4 ਸੇਰ ਦੁੱਧ ਡੁੱਲ੍ਹ ਗਿਆ? ਮੈਂ ਤੇਰੇ ਪੈਸੇ ਨਹੀਂ ਲਵਾਂਗੀ। ਇਹ ਵੀ ਕੋਈ ਵੱਡਾ ਨੁਕਸਾਨ ਹੈ?" "ਬੀਬੀ, ਤੂੰ ਇਕੱਲੀ ਹੀ ਕਿਉਂ ਹੱਸ ਰਹੀ ਏਂ?" ਰਾਜੇ ਨੇ ਸਵਾਲ ਕੀਤਾ। "ਖਾਸ ਗੱਲ ਐ, ਆਮ ਲੋਕਾਂ ਨੂੰ ਨਹੀਂ ਦੱਸੀਦੀਆਂ ਖਾਸ ਗੱਲਾਂ," ਉਹਨੇ ਬੜੇ ਠਰੰਮੇ ਨਾਲ ਜਵਾਬ ਦਿੱਤਾ। "ਬੀਬੀ, ਮੈਂ ਆਮ ਲੋਕ ਨਹੀਂ, ਮੈਂ ਬਾਦਸ਼ਾਹ ਹਾਂ। ਮੇਰੀਆਂ ਨਜ਼ਰਾਂ ਵਿੱਚ ਤੂੰ ਖਾਸ ਨਹੀਂ, ਪਰ ਤੂੰ ਹੱਸ ਕਿਉਂ ਰਹੀ ਐਂ?" "ਜ਼ਰੂਰੀ ਐ ਮੈਨੂੰ ਪੁੱਛਣਾ?" "ਹਾਂ, ਦੱਸ।" "ਹਾਂ, ਤਾਂ ਫਿਰ ਸੁਣ। ਤਾਂ ਫਿਰ ਆਮ ਬੰਦਿਆ ਸੁਣ, ਜਿਸ ਰਿਆਸਤ ਵਿੱਚ ਮੈਂ ਜਵਾਨ ਹੋਈ, ਉੱਥੇ ਦਾ ਬਾਦਸ਼ਾਹ ਬੜਾ ਕਮੀਨਾ ਸੀ। ਹਰ ਨਵ ਵਿਆਹੀ ਨੂੰ ਮਕਲਾਬੇ ਵਾਲੀ ਰਾਤ ਉਸ ਕੋਲ ਕੱਟਣੀ ਪੈਂਦੀ ਸੀ। ਪਰ ਮੇਰੇ ਪਤੀ ਨੇ ਸਾਡੇ ਵਿਆਹ ਦੀ ਭਿਣਕ ਹੀ ਬਾਦਸ਼ਾਹ ਨੂੰ ਨਹੀਂ ਪੈਣ ਦਿੱਤੀ। ਸਾਡੇ ਇੱਕ ਪੁੱਤ ਪੈਦਾ ਹੋਇਆ ਤੇ ਫਿਰ ਮੇਰਾ ਪਤੀ ਲਾਮ ਨੂੰ ਕਮਾਈਆਂ ਕਰਨ ਚਲਾ ਗਿਆ। ਪਿੱਛੋਂ ਬਾਦਸ਼ਾਹ ਤੱਕ ਮੇਰੇ ਹੁਸਨ ਦੀ ਖ਼ਬਰ ਪੁੱਜ ਗਈ। ਉਹਦੇ ਨੌਕਰ ਮੈਨੂੰ ਜਬਰੀ ਚੱਕ ਕੇ ਲੈ ਗਏ ਤੇ ਮੈਂ ਇੱਕ ਸਧਾਰਨ ਔਰਤ ਬਾਦਸ਼ਾਹ ਦੀ ਰਖੇਲ ਬਣ ਗਈ। ਤੇ ਫਿਰ ਕਈ ਵਰ੍ਹੇ ਬੀਤ ਗਏ। ਮੇਰਾ ਪਤੀ ਕਈ ਵਰ੍ਹਿਆਂ ਪਿੱਛੋਂ ਜਦੋਂ ਕਮਾਈਆਂ ਕਰਕੇ ਮੁੜਿਆ ਤਾਂ ਉਹਨੂੰ ਪਤਾ ਲੱਗਾ ਕਿ ਘਰ ਉੱਜੜ ਗਿਆ। ਕਿਸੇ ਤਰ੍ਹਾਂ ਉਸ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਤੇ ਮੈਨੂੰ ਪੁੱਛਿਆ ਕਿ ਜੇ ਤੂੰ ਆਪਣੀ ਮਰਜ਼ੀ ਨਾਲ ਨਹੀਂ ਗਈ ਤਾਂ ਠੀਕ ਹੈ, ਤੇ ਜੇ ਬਾਦਸ਼ਾਹ ਜਬਰੀ ਚੁੱਕ ਕੇ ਲੈ ਕੇ ਆਇਆ ਤਾਂ ਦੱਸ, ਮੈਂ ਕੋਈ ਹੀਲਾ ਕਰਾਂਗਾ। ਮੈਂ ਕਿਹਾ, ਰੱਬ ਦਿਆ ਬੰਦਿਆ, ਰੱਬ ਦੇ ਵਾਸਤੇ ਮੈਨੂੰ ਲੈ ਚੱਲ, ਮੈਂ ਇੱਥੇ ਇੱਕ ਦਿਨ ਹੋਰ ਨਹੀਂ ਰਹਿਣਾ ਚਾਹੁੰਦੀ। ਤੇ ਫਿਰ ਮੈਂ ਉਹਨੂੰ ਦੱਸਿਆ ਕਿ ਬਾਦਸ਼ਾਹ ਹਰ ਮੰਗਲਵਾਰ ਦੀ ਰਾਤ ਇੱਕ ਪਹਾੜੀ ਜੰਗਲ ਵਿੱਚ ਕਿਸੇ ਇਕਾਂਤ ਥਾਂ 'ਤੇ ਗੁਜ਼ਰਦਾ ਹੈ ਤੇ ਮੈਂ ਉਹਨਾਂ ਦੇ ਨਾਲ ਹੁੰਦੀ ਹਾਂ, ਤੇ ਸਾਰਾ ਪਤਾ ਟਿਕਾਣਾ ਦੱਸ ਦਿੱਤਾ। ਮੇਰਾ ਪਤੀ ਇੱਕ ਰਾਤ ਪਹਿਲਾਂ ਹੀ ਜਾ ਕੇ ਉੱਥੇ ਲੁਕ ਕੇ ਬੈਠ ਗਿਆ। ਅੱਧੀ ਰਾਤ ਜਦੋਂ ਬਾਦਸ਼ਾਹ ਘੂਕ ਸੁੱਤਾ ਪਿਆ ਸੀ, ਪਹਿਰੇਦਾਰ ਵੀ ਸੌਂ ਰਹੇ ਸੀ, ਤਾਂ ਮੇਰਾ ਪਤੀ ਆਇਆ। ਉਸ ਨੇ ਤੇਜ਼ ਧਾਰ ਹਥਿਆਰ ਨਾਲ ਬਾਦਸ਼ਾਹ ਦੀ ਧੌਣ ਧੜ ਤੋਂ ਅਲੱਗ ਕਰ ਦਿੱਤੀ। ਸਾਨੂੰ ਪਤਾ ਸੀ ਕਿ ਬਾਦਸ਼ਾਹ ਨੂੰ ਮਾਰਨ ਦਾ ਹਰਜਾਨਾ ਕੀ ਹੋਵੇਗਾ। ਫਿਰ ਅਸੀਂ ਰਾਤ ਦੇ ਘੁੱਪ ਹਨੇਰੇ ਵਿੱਚ ਜੰਗਲ ਦੀ ਘੁੰਮਣ ਘੇਰੀ ਵਿੱਚ ਫਸ ਗਏ। ਅਗਲੀ ਆਫ਼ਤ ਇਹ ਪਈ ਕਿ ਇੱਕ ਨਾਗ, ਜੋ ਫਣ ਫੈਲਾ ਕੇ ਫੁੰਕਾਰੇ ਮਾਰ ਰਿਹਾ ਸੀ, ਨੇ ਸਾਡਾ ਰਾਹ ਰੋਕ ਲਿਆ। ਮੇਰੇ ਪਤੀ ਨੇ ਕਿਹਾ, ਤੂੰ ਅੱਗੇ ਨਿਕਲ, ਇਹਨੂੰ ਮੈਂ ਵੇਖਦਾਂ। ਮੇਰੀਆਂ ਅੱਖਾਂ ਸਾਹਮਣੇ ਨਾਗ ਨੇ ਉਸ ਨੂੰ ਇੱਕ ਵਾਰ ਨਹੀਂ, ਸਗੋਂ ਕਈ ਵਾਰ ਡੱਸਿਆ।
ਤੇ ਉਹ ਅੱਖਾਂ ਮੀਚ ਗਿਆ। ਕੱਲੀ ਜਿੰਦੜੀ, ਜੰਗਲ ਦਾ ਰਾਹ ਤੇ ਮਾਮਲੇ ਭਾਰੀ ਪੈਣੇ ਸੀ। ਦਿਨ ਚੜ੍ਹਿਆ ਤਾਂ ਡਾਕੂਆਂ ਨੇ ਮੈਨੂੰ ਘੇਰ ਲਿਆ। ਮੇਰਾ ਹੁਸਨ ਵੇਖ ਕੇ ਹੋਸ਼ ਗਵਾ ਬੈਠੇ। ਇੱਕ ਆਖੇ, ਮੈਂ ਤੈਨੂੰ ਲੈ ਕੇ ਜਾਵਾਂਗਾ ਤੇ ਦੂਜਾ ਕਹੇ, ਏਡੀ ਸੋਹਣੀ, ਮੈਂ ਇਹਨੂੰ ਲੈ ਕੇ ਜਾਵਾਂਗਾ, ਇਹ ਮੇਰੀ ਬਣੇਗੀ। ਫਿਰ ਤੀਜਾ, ਫਿਰ ਚੌਥਾ, ਸਾਰੇ ਦਾਅਵੇਦਾਰ ਬਣ ਗਏ। ਝਗੜਾ ਸੁਣ ਕੇ ਉਹਨਾਂ ਦਾ ਸਰਦਾਰ ਆਣ ਟਪਕਿਆ। ਉਹ ਕਿੱਲ ਕੇ ਬੋਲਿਆ, ਨਹੀਂ, ਇਹ ਪਰੀ ਨੂੰ ਕੋਈ ਨਹੀਂ ਲੈ ਜਾਵੇਗਾ। ਡਾਕੂਆਂ ਵਾਲਾ ਕੰਮ ਕਰਦੇ ਆਂ, ਇਹਦਾ ਮੁੱਲ ਵੱਟਾਂਗੇ ਤੇ ਇਹਨੂੰ ਕਿਤੇ ਬੜੇ ਮਹਿੰਗੇ ਭਾਅ 'ਤੇ ਵੇਚਾਂਗੇ ਕੋਠੇ 'ਤੇ। ਮੈਂ ਵੇਸਵਾ ਬਣ ਗਈ ਤੇ ਫੁੱਲਾਂ ਤੋਂ ਮਲੂਕ ਜਿੰਦੜੀ ਹਵਸੀ ਮਰਦ ਨੇ ਨੋਚ-ਨੋਚ ਕੇ ਖਾ ਲਈ। ਸਿਤਮ ਜ਼ਰੀਫੀ ਦੀ ਹੱਦ ਇੱਥੇ ਤੱਕ ਨਹੀਂ ਮੁੱਕੀ ਹਲੇ। ਇੱਕ ਰਾਤ ਜੋ ਗਾਹਕ ਬਣ ਕੇ ਆਪਣੀ ਹਵਸ ਮਿਟਾ ਕੇ ਗਿਆ, ਉਹਨੇ ਧਰਤੀ ਤੇ ਅਸਮਾਨ ਕੰਬਣ ਲਾ ਦਿੱਤਾ। ਉਹ ਮੇਰਾ ਹੀ ਪੁੱਤ ਸੀ, ਜਿਸ ਨੂੰ ਮੈਂ 4 ਵਰ੍ਹਿਆਂ ਦਾ ਇਕੱਲਾ ਛੱਡ ਕੇ ਆਈ ਸੀ। ਮੈਂ ਤਾਂ ਉਸ ਨੂੰ ਨੈਣ ਨਕਸ਼ੇ ਤੇ ਹੱਥਾਂ ਪੈਰਾਂ ਤੋਂ ਪਛਾਣ ਲਿਆ ਕਿ ਇਹ ਇੰਨਾ ਸੋਹਣਾ ਬੁਰੇ ਕੰਮ ਕਰਨ ਵਾਲਾ ਹੈ ਤਾਂ ਮੇਰਾ ਹੀ ਪੁੱਤ ਨਾ। ਪਰ ਉਹਨੂੰ ਦੱਸਦੀ ਕਿਵੇਂ ਵੀ ਤੇਰੀ ਮਾਂ ਵੇਸਵਾ ਕਿਹਨੇ ਬਣਾਈ ਹੈ? ਇਹ ਦੁੱਖ ਤਾਂ ਅੰਦਰ ਜਰ ਲਿਆ, ਪਰ ਦੂਜਾ ਪੁੱਤ ਦਾ ਭਾਰ ਜਰਿਆ ਨਾ ਗਿਆ। ਨਾਸੂਰ ਬਣ ਕੇ ਕੋਹ-ਕੋਹ ਮਰਨ ਲੱਗਾ। ਧਰਤੀ 'ਤੇ ਪਾਪ ਨਹੀਂ, ਮਹਾਂਪਾਪ ਦਾ ਸਿਖਰ ਸੀ। ਇੱਕ ਦਿਨ ਫੈਸਲਾ ਕੀਤਾ ਕਿ ਆਪਣੇ ਆਪ ਨੂੰ ਹੱਥੀਂ ਚਿਖਾ ਵਿੱਚ ਚਿਣ ਕੇ ਲਾਂਬੂ ਲਾ ਲਵਾਂ, ਮਨ ਸ਼ਾਂਤ ਹੋ ਸਕਦਾ। ਕੋਠੇ ਤੋਂ ਭੱਜ ਕੇ ਇੱਕ ਸਮੁੰਦਰ ਕਿਨਾਰੇ ਚਲੀ ਗਈ। ਲੱਕੜਾਂ ਇਕੱਠੀਆਂ ਕੀਤੀਆਂ, ਉਹਨਾਂ ਵਿੱਚੋਂ ਆਪਣੇ ਆਪ ਨੂੰ ਚਿਣ ਲਿਆ। ਉੱਪਰ ਵਾਲੇ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਫਰਿਆਦ ਕੀਤੀ, ਹੱਥ ਜੋੜੇ, ਜੇ ਤੂੰ ਸੱਚਾ ਹੈਂ ਤਾਂ ਮੁੜ ਕੇ ਇਸ ਜਾਮੇ 'ਚ ਫੇਰ ਨਾ ਭੇਜੀਂ। ਹਾਲੇ ਮੈਂ ਤੀਲੀ ਲਾਉਣ ਹੀ ਲੱਗੀ ਸਾਂ ਕਿ ਇੰਨੀ ਜ਼ੋਰ ਦੀ ਤੂਫਾਨ ਆਇਆ ਕਿ ਸਣੇ ਲੱਕੜਾਂ ਮੈਂ ਸਮੁੰਦਰ ਵਿੱਚ ਜਾ ਡਿੱਗੀ। ਲੱਗਿਆ ਕਿ ਹੁਣ ਛੁਟਕਾਰਾ ਮਿਲ ਜੂਗਾ। ਇਹਦੇ ਮੂਹਰੇ ਮੈਂ ਤਰਲੇ ਕਰਦੀ ਹਾਂ, ਇਹ ਮੌਤ ਮੈਨੂੰ ਫਿਰ ਕੰਨੀ ਖਿਸਕਾ ਕੇ ਚਲੀ ਗਈ। ਘਾਟ 'ਤੇ ਕੱਪੜੇ ਧੋਂਦੇ ਧੋਬੀਆਂ ਨੇ ਵੇਖਿਆ ਕਿ ਸੱਸੀ ਵਾਂਗ ਕੋਈ ਰੁੜ੍ਹਿਆ ਆ ਰਿਹਾ ਹੈ। ਉਹਨਾਂ ਨੇ ਛਾਲਾਂ ਮਾਰੀਆਂ ਤੇ ਮੈਨੂੰ ਅਧਮੋਈ ਨੂੰ ਬਾਹਰ ਕੱਢ ਲਿਆ। ਘੜੇ 'ਤੇ ਪੁੱਠਾ ਪਾ ਕੇ ਪੇਟ ਵਿੱਚੋਂ ਪਾਣੀ ਨਿਕਾਲਿਆ ਤੇ ਮੈਨੂੰ ਸੁਰਤ ਆ ਗਈ। ਧੋਬੀ ਆਪਸ ਵਿੱਚ ਪਹਿਲਾਂ ਹੀ ਫੈਸਲਾ ਕਰ ਚੁੱਕੇ ਸਨ। ਉਹਨਾਂ ਦਾ ਵਾਰਤਾਲਾਪ ਕੀ ਸੀ? ਕੋਈ ਆਖੇ ਬੜੀ ਸੋਹਣੀ ਏ, ਕੋਈ ਆਖੇ ਗੁੱਜਰੀ ਲੱਗਦੀ ਏ, ਇੰਦਰ ਦਰਬਾਰ ਵਿੱਚੋਂ ਆਈ ਲੱਗਦੀ ਏ, ਕੋਈ ਆਖੇ ਪਤਾ ਨਹੀਂ ਕਿਹੜੇ ਦੁੱਖਾਂ ਕਰਕੇ ਸਮੁੰਦਰ ਵਿੱਚ ਛਾਲ ਮਾਰਤੀ। ਤੇ ਆਖਰੀ ਦੀ ਤਜਵੀਜ਼ ਕਿਆ ਕਮਾਲ ਸੀ। ਕਹਿਣ ਲੱਗੇ, ਗੁੱਜਰ ਦੀ ਤੀਵੀਂ ਮਰ ਗਈ ਏ, ਵਿਚਾਰਾ ਇਕੱਲਾ ਐ, ਉਹਨੂੰ ਦੇ ਦਿੰਨੇ ਆਂ ਲਿਜਾ ਕੇ, ਸਾਲ ਭਰ ਦੁੱਧ ਹੀ ਮੁਫ਼ਤ ਲਵਾਂਗੇ। ਤੇ ਮੈਂ ਇਹ ਨਾ ਦੱਸਣਾ ਕਿ ਮੈਂ ਕੌਣ ਸੀ, ਪਰ ਫਿਰ ਮੈਂ ਗੁੱਜਰੀ ਬਣ ਗਈ। ਪਿਛਲੇ ਸਾਲ ਗੁੱਜਰ ਵੀ ਚਾਲੇ ਪਾ ਗਿਆ ਤੇ ਕੰਨ ਲਾ ਕੇ ਦਰਦ ਦਾ ਮਹਾਂਭਾਰਤ ਸੁਣਨ ਵਾਲੇ ਰਾਜੇ ਹੱਥੋਂ ਘੋੜੇ ਦੀ ਲਗਾਮ ਖਿੱਚ ਕੇ ਗੁੱਜਰੀ ਬੋਲੀ, ਤੂੰ ਦੱਸ, ਮਟਕਾ ਤੇ ਦੁੱਧ ਗਿਆ ਤਾਂ ਕੀ ਹੋਇਆ, ਮੇਰਾ ਬਚਿਆ ਕੀ ਹੈ ਪਹਿਲਾਂ? ਤੇ ਮੈਨੂੰ ਲੱਗਦਾ ਨਹੀਂ ਤੂੰ ਆਮ ਬੰਦਾ ਏਂ, ਖਾਸ ਤਾਂ ਮੈਂ ਹਾਂ।
ਤੂੰ ਆਮ ਏਂ, ਖਾਸ ਤਾਂ ਮੈਂ ਹਾਂ। ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ, ਆਮ ਤੇ ਖਾਸ। ਅਗਲੀਆਂ ਕਹਾਣੀਆਂ ਨਾਲ ਮਿਲਦੇ ਰਹਾਂਗੇ, ਤਦ ਤੱਕ ਲਈ।